ਉਦਣ ਗਿਆ ਤੇ ਸਾਰੀ ਗੱਲ ਤੇ ਆਪਣੇ ਤੁਹਾਡੇ ਗੇਟ ਜਾਣੀ, ਤੁਸੀਂ ਮੈਂ ਸੱਚੀ ਵੀ ਹੈਗੀ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਅਸੀਂ ਭੁਗਤਾਂਗੇ। ਅਸੀਂ ਲਾਸ਼ ਨਹੀਂ ਖਰਾਬ ਕਰਨੀ, ਸਾਰਾ ਮਹੱਲਾ ਸਾਡੇ ਨਾਲ ਆ, ਅਸੀਂ ਲਾਸ਼ ਨਹੀਂ ਖਰਾਬ ਕਰਨੀ।
ਲੁਧਿਆਣਾ ਵਿੱਚ ਮ੍ਰਿਤਕ ਦੇਹ ਦੇ ਅੰਤਿਮ ਸੰਸਕਾਰ ਨੂੰ ਲੈ ਕੇ ਇੱਕ ਵੱਡਾ ਵਿਵਾਦ ਵੇਖਣ ਨੂੰ ਮਿਲਿਆ, ਜਦ ਮ੍ਰਿਤਕ ਵਿਅਕਤੀ ਦੀ ਪਹਿਲੀ ਪਤਨੀ ਨੇ ਆ ਕੇ ਦੋਸ਼ ਲਾਏ ਕਿ ਅਣਗਹਿਲੀ ਦੇ ਚਲਦਿਆਂ ਉਸ ਦੀ ਪਤੀ ਦੀ ਮੌਤ ਹੋਈ ਹੈ। ਇਸ ਦਰਮਿਆਨ ਜਦੋਂ ਪਰਿਵਾਰਕ ਮੈਂਬਰ ਮ੍ਰਿਤਕ ਦੇ ਅੰਤਿਮ ਸੰਸਕਾਰ ਲਈ ਲੈ ਕੇ ਜਾਣ ਲੱਗੇ ਤਾਂ ਵਿਵਾਦ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਕੇ
ਤੁਹਾਡੇ ਕੋਲ 10 ਮਿੰਟ ਤੱਕ ਆ ਗਏ ਨੇ ਵੀਰ ਜੀ, ਤੁਸੀਂ ਗੱਲ ਮੰਨ ਲਓ। ਨਹੀਂ, ਦੂਜੇ ਪਰਿਵਾਰ ਹੈਗੇ ਤੇ।
ਪਿੱਛੇ ਮੈਂ ਲਿਆ ਕੁੜੀ ਚੋਦਾਂ ਦੇ, ਮੈਂ ਗਾਲਾਂ ਕੱਢਦੀ ਆ, ਉਹਨਾਂ ਭੋਗ ਲਾਈਆਂ। ਹਾਂ, ਮੈਂ ਕੀਤਾ ਸੀ।
ਜਨਾਨੀ ਦਾ ਕੋਈ ਲਿੰਕ ਨਹੀਂ।
ਜੀ, ਪਤਾ ਗੱਲ ਕੀ ਆ, ਉਹਦੀ ਘਰ ਵਾਲੀ ਤੇ ਹੈਗੀ ਨਾ ਉਹਦੀ।
ਕੋਈ ਘਰ ਵਾਲੀ ਨਹੀਂ।
ਘਰ ਵਾਲੀ
ਜਦੋਂ ਉਹਨੇ 40 ਸਾਲ ਕੱਢ ਦਿੱਤਾ, ਕੋਈ ਇਹ ਬੱਚੇ ਨੇ ਨਹੀਂ ਫੜਿਆ, ਕਿਸੇ ਪੁੱਤ ਨੇ ਨਹੀਂ, ਧੀ ਨੇ ਨਹੀਂ ਫੜਿਆ।
ਬਿਮਾਰ ਰਹਿੰਦੇ ਸੀ, ਏਜ ਵੀ ਉਹਨਾਂ ਦੀ ਜ਼ਿਆਦਾ ਸੀ, 75 ਇਅਰਸ ਓਲਡ ਸੀ ਉਹਨਾਂ ਦੇ, ਤੇ ਬਜ਼ੁਰਗ ਹੋ ਗਏ ਸੀ ਕਾਫੀ। ਉਹਨਾਂ ਦਾ ਟ੍ਰੀਟਮੈਂਟ ਘਰੇ ਚੱਲਦਾ ਸੀ। ਪਹਿਲਾਂ ਅਸੀਂ ਦਾਖਲ ਕਰਾਇਆ ਜੀ ਹਸਪੀਟਲ 'ਚ, ਤੇ ਉੱਥੇ ਸਾਨੂੰ ਪਤਾ ਲੱਗਿਆ ਉਹਨਾਂ ਦੇ ਪਿੱਤੇ 'ਚ ਪੱਥਰੀ ਸੀ। ਫਿਰ ਉਹਨਾਂ ਦੇ ਦਰਦ ਵਗੈਰਾ ਤੋਂ ਪੇਨ ਹਟਿਆ ਜੀ, ਉਹਨਾਂ ਦਾ ਟ੍ਰੀਟਮੈਂਟ ਚੱਲਦਾ ਰਿਹਾ 10-12 ਦਿਨ ਜੀ, ਤੇ ਫਿਰ ਉਹਨਾਂ ਨੂੰ ਖਿਲਾਉਂਦੇ ਪਿਲਾਉਂਦੇ ਰਹੋ। ਉਹਨਾਂ ਅਗਰ ਨਾਰਮਲ ਹੁੰਦੇ, ਉਸ ਤੋਂ ਬਾਅਦ ਸਰਜਰੀ ਦਾ ਸੋਚਾਂਗੇ। ਇੱਕੋ ਦਮ ਉਹਨਾਂ ਦੀ ਸਰਜਰੀ ਨਹੀਂ ਕਰ ਸਕਦੇ ਕਿ ਵੀਕਨੈਸ ਜ਼ਿਆਦਾ ਹੈ।
ਕਿੰਨੇ ਮਹੀਨੇ ਹੋ ਗਏ ਇੱਥੇ ਕਰਦੇ?
ਇੱਕ ਮਹੀਨਾ ਹੀ ਹੋ ਗਿਆ ਜੀ, ਇੱਕ ਮਹੀਨਾ ਹੀ। ਹਾਂ, ਮਹੀਨਾ ਹੀ ਲਾ ਲਓ, 15-20 ਦਿਨ ਲਾ ਲਓ। ਹਾਂਜੀ। ਡੈਥ ਕੱਲ੍ਹ ਹੋਈ ਹੈ 3:30 ਵਜੇ, 3:30 ਵਜੇ ਐਕਸਪਾਇਰ। ਸੰਸਕਾਰ ਤਾਂ ਨਹੀਂ ਕੀਤਾ, ਕੁਛ ਰਿਸ਼ਤੇਦਾਰ ਦੀ ਆਉਣ ਵਾਲੇ ਪੈਂਡਿੰਗ ਸਾਡੇ, ਉਹਨਾਂ ਕਰਕੇ ਉਹਨਾਂ ਵੱਲੋਂ। ਹਾਂਜੀ, ਹਾਂਜੀ, ਆ ਗਏ ਜੀ, ਨਾਨਕੀ ਸ਼ੱਕ ਆ ਗਏ ਜੀ। ਹਾਂਜੀ, ਮਸਲਾ ਇਹ ਹੈ ਕਿ ਉਹ ਲੈਣ ਆ ਰਹੇ, ਅਧਿਕਾਰ ਜਮਾ ਰਹੇ ਆ ਜੀ ਮੇਰੇ ਫਾਦਰ ਸਾਹਿਬ ਤੇ, ਪਹਿਲੀ ਉਹਨਾਂ ਦੇ ਐਕਸ ਵਾਈਫ ਤੇ ਉਹਨਾਂ ਦੇ ਬੱਚੇ ਜੀ, ਉਹ ਦੂਜੀ ਫੈਮਿਲੀ ਵਾਲੇ। ਉਹਨਾਂ ਦੇ ਨਾਮ ਹੈ ਜੀ, ਇੱਕ ਦਾ ਨਾਮ ਹੈ ਸੁਰਿੰਦਰ ਕੌਰ ਹੈ ਜੀ, ਇੱਕ ਦਾ ਨਾਮ ਸੁਰਿੰਦਰ ਕੌਰ ਹੈ ਜੀ, ਉਹਨਾਂ ਦੀ ਜਿਹੜੀ ਐਕਸ ਵਾਈਫ ਹੈ। ਉਹਨਾਂ ਦੇ ਬੇਟੇ ਦਾ ਨਾਮ ਸੋਨੂ ਆ ਤੇ ਉਹਨਾਂ ਦੀ ਜਿਹੜੀ ਬੇਟੀ ਹੈ ਬਿੱਲੂ ਆ, ਬਿੱਲਾ ਬਿੱਲਾ ਜੋ ਵੀ ਹੈ, ਤੇ ਬੱਲੂ, ਤੇ ਉਹਨਾਂ ਦੀ ਸੈਕਿੰਡ ਬੇਟੀ ਦਾ ਨਾਮ ਨਹੀਂ ਮੈਨੂੰ ਪਤਾ ਜੀ। ਮੋਟੋ ਮੋਟੋ ਕਹਿੰਦੇ ਨੇ।
ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਵਸੀਅਤ ਕਰ ਗਏ ਸੀ?
ਵਸੀਅਤ ਮੇਰੇ ਨਾਮ ਹੈ ਜੀ, ਮੇਰੇ ਫਾਦਰ ਸਾਹਿਬ ਦੀ ਪ੍ਰਾਪਰਟੀ ਮੇਰੇ ਨਾਮ ਹੈ ਜੀ, ਉਹਨਾਂ ਦੇ ਸਾਰੇ ਕਾਗਜ਼ ਮੇਰੇ ਕੋਲ ਹੈ ਜੀ।
ਠੀਕ ਹੈ।
ਪੁਲਿਸ ਪ੍ਰਸ਼ਾਸਨ ਦਬਾਅ ਪਾ ਰਹੀ ਹੈ, ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੀ ਹੈ। ਸਾਡੀ ਪਹਿਲਾਂ ਹੀ FIR Sundar ਨਗਰ ਦੇ ਵਿੱਚ ਦਰਜ ਹੈ ਜੀ, ਚਾਹੇ ਤੁਸੀਂ ਕਲੈਰੀਫਿਕੇਸ਼ਨ ਕਰੋ, ਕਲੈਰੀਫਿਕੇਸ਼ਨ ਨਹੀਂ ਕਰ ਰਹੇ, ਉਹ ਉਹਨਾਂ ਦੇ ਹੱਕ ਵਿੱਚ ਹੀ ਬੋਲ ਰਹੇ ਆ। ਸਾਡਾ ਸਾਰਾ ਮਹੱਲਾ, ਸਾਰਾ ਨਗਰ ਸਾਡੇ ਨਾਲ ਹੈ ਜੀ। ਇੱਥੋਂ ਕਲੈਰੀਫਿਕੇਸ਼ਨ ਕਰੋ ਤੁਸੀਂ, ਸੁੰਦਰ ਨਗਰ ਦੇ ਵਿੱਚ ਕਲੈਰੀਫਿਕੇਸ਼ਨ ਕਰੋ, ਤੁਹਾਨੂੰ ਪੂਰੇ ਰਿਕਾਰਡ ਮਿਲ ਜੂਗੇ ਜੀ ਥਾਣੇ ਦੇ ਵਿੱਚ।
ਸਾਨੂੰ ਹਜੇ ਤਾਂ ਕੁਛ ਨਹੀਂ ਕਿਹਾ, ਲੇਕਿਨ ਹਜੇ ਨਾ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਹਜੇ ਕਹਿੰਦੇ ਹਲਕਾ ਫੁਲਕਾ ਸੀ ਇਨਫੋਰਮੇਸ਼ਨ ਲੈ ਕੇ ਗਏ ਆ, ਨਾਮ ਨੂਮ, ਡੇਟ ਆਫ ਬਰਥ ਸਾਰਾ ਕੁਝ ਪੁੱਛ ਕੇ ਫੈਮਿਲੀ ਦਾ ਲੈ ਕੇ ਗਏ ਆ। ਬਾਕੀ ਰਿਐਕਸ਼ਨ ਦਾ ਸਾਨੂੰ ਪਤਾ ਨਹੀਂ ਹੈ ਸਾਨੂੰ। ਹਾਂਜੀ, thank you.
ਇਹ ਜੀ
ਮੰਗ ਅਸੀਂ ਇਹ ਕਰਦੇ ਕਿ ਸਾਡੇ ਫਾਦਰ ਸਾਹਿਬ ਦਾ ਉਹਨਾਂ ਨਾਲ ਕੋਈ ਲਿੰਕ ਨਹੀਂ, ਨਾ ਹੀ ਲਿੰਕ ਰੱਖਣ, ਨਾ ਹੀ ਸਾਡੀ ਉਹਨਾਂ ਦੀ ਬੋਲਚਾਲ ਆ, ਨਾ ਹੀ ਇੱਥੇ ਵੜਨ।
ਤੇ ਜੀ ਉਹ ਬਿਮਾਰ ਸੀ ਰਹਿੰਦਾ ਹੈ, ਉਹਦੀਆਂ ਗੁਰਦੇ ਖਰਾਬ ਹੋ ਗਏ ਸੀ, ਉਹਦੇ ਉਹ ਸੀਗੀ ਪੱਥਰੀ ਸੀ। ਮੈਂ ਬਹੁਤ ਇਲਾਜ ਕਰਾਇਆ, 3 ਲੱਖ ਰੁਪਈਆ ਵੀ ਲਾਇਆ। ਮੈਂ ਬਹੁਤ ਲੈ ਕੇ ਭੱਜੀ, ਨਿੱਕਿਆਂ ਮੋਟਿਆਂ ਡਾਕਟਰਾਂ ਕੋਲ ਵੀ ਨਹੀਂ ਆਰਾਮ ਆਇਆ ਉਹਨੂੰ। ਫਿਰ ਰਾਏਕੋਟ ਦਾਖਲ ਕੀਤੀ ਰੱਖਿਆ ਮਹੀਨਾ ਹੈਂ, ਉੱਥੇ ਮੇਰੀ ਬੇਟੀ ਦਾ ਪੈਰ ਵੱਢਿਆ ਗਿਆ।
ਅੱਜ ਹੁਣ ਕੀ ਗੱਲ ਹੋਈ?
ਹੁਣ ਉਹ ਚੱਕਣ ਆਉਂਦੀਆਂ, ਪਹਿਲੀ ਜਨਾਨੀ ਚੱਕਣ ਆਉਂਦੀ ਆ, 40 ਸਾਲ ਤੋਂ ਘਰੋਂ ਕੱਢ ਦਿੱਤਾ। ਹਾਂਜੀ, ਦੂਜੇ ਤੋਂ ਆ ਜੀ। ਮੇਰਾ ਹੱਥੀਂ ਕਰਾਇਆ ਨਨਾਣਾ ਮੇਰੀਆਂ ਨੇ, ਜੇਠਾਂ ਨੇ।
ਅਸੀਂ ਆਪ ਵਿਆਹੀ ਹੈ।
ਆਪ ਲਿਆਂਦਾ। ਹਾਂਜੀ, 35 ਸਾਲ ਦੀ ਮੇਰੀ ਉਮਰ ਸੀ, ਇਸ ਟਾਈਮ 60 ਸਾਲ ਦੀ ਮੇਰੀ ਉਮਰ। ਹੁਣ ਤਾਂ ਸਵਾਹ ਬਣ ਗਈ, ਮੈਂ ਇੱਥੇ ਪਈ ਸੀ। ਹੁਣ ਤਾਂ ਮੈਨੂੰ ਟੈਨਸ਼ਨ ਆ, ਮੈਨੂੰ ਕੁੱਟ
ਇਹੀ ਆ ਵੀ ਲੈਣ ਆਈਆਂ।
ਲੈਣ ਆਈਆਂ, ਚੱਕਣ ਆਉਂਦੀਆਂ ਆ। ਜਗ੍ਹਾ ਦੇਖ ਮੇਰੀ 45 ਗਜ ਜਗ੍ਹਾ, ਉਹ ਵੀ ਖੋਹਣ ਨੂੰ ਫਿਰਦੀਆਂ। ਜਗ੍ਹਾ ਦਾ ਰੌਲਾ, ਉਹਨੂੰ ਕੁਛ ਕੀ ਕਰਨਾ ਇਹਨਾਂ ਨੇ, ਜਗ੍ਹਾ ਖੋਹਣ ਉਧਰ 200 ਗਜ ਆ।
ਉਧਰ ਉਹਦੀ ਕਮਾਈ ਦਾ।
ਇਹ ਮੈਂ ਆਪਦੀ ਬਣਾਈ ਨਾਲੇ ਉਹ ਮੈਂ ਸੱਸ ਸਹੁਰੇ ਦੀ ਵੇਚ ਕੇ ਮੈਨੂੰ ਹੱਕ ਮਿਲਿਆ ਸੀ ਤੇ ਮੈਂ ਰਹਿੰਦੀ ਸੀ।
ਮਾਂ ਪਿਓ ਦੀ ਜਗ੍ਹਾ ਆ। ਅਸੀਂ ਆਪਣੇ ਵੀ ਹਿੱਸੇ ਦਿੱਤੇ ਭੈਣਾਂ।
ਮੈਂ ਤਾਂ ਜਗ੍ਹਾ ਬਣਾਈ ਏ, ਮੈਂ ਸੱਸ ਸਹੁਰੇ ਦੇ ਨਾਲ ਸੀ।
ਇਹ ਸਰ ਕਾਰਵਾਈ ਆਪਣੇ ਕਰਮ ਸਿੰਘ ਦਾ ਨਾਮ ਦਾ ਆਦਮੀ ਹੈ। ਇਹਦੀ ਉਮਰ ਕਰੀਬ 75 ਸਾਲ ਇਹਦੀ ਉਮਰ ਹੈਗੀ ਆ। ਇਹਦੀ ਅੱਜ ਡੈਥ ਹੋ ਗਈ ਹੈ ਜਾਣੀ ਆ। ਇਹਦੇ ਦੋ ਵਿਆਹ ਸੀ। ਪਹਿਲੀ ਪਤਨੀ ਹੈਗੀ ਇਹਦੀ ਸੁਰਿੰਦਰ ਕੌਰ ਹੀ ਇਹਦਾ ਨਾਂ, ਦੂਸਰੀ ਪਤਨੀ ਸਰਜੀਤ ਕੌਰ ਸੀ। ਸਰਜੀਤ ਕੌਰ ਦੇ ਨਾਲ ਇਹ 30-35 ਸਾਲ ਤੋਂ ਨਾਲ ਇੱਥੇ ਰਹਿ ਰਿਹਾ ਘਰ। ਸਰਜੀਤ ਕੌਰ ਇਹਦੀ ਸੇਵਾ ਆਪਣੇ ਕਰਦੀ ਸੀ। ਅੱਜ ਦੀ ਇਹ ਇਹਨਾਂ ਦੇ ਦੱਸਣ ਮੁਤਾਬਕ ਜਿਹੜੀ ਇਹਨੂੰ ਸ਼ੂਗਰ ਦਾ ਮਰੀਜ਼ ਸੀ ਤੇ ਕਿਡਨੀਆਂ ਫੇਲ ਹੋਣ ਕਾਰਨ ਇਹਦੀ ਡੈਥ ਹੋ ਗਈ ਜਾਨੀ। ਜਿਹੜੀ ਦੂਸਰੀ ਪਹਿਲੀ ਪਤਨੀ, ਉਹਨੇ ਸਾਡੇ ਕੋਲ ਥਾਣੇ ਆਣ ਕੇ ਕੰਪਲੇਂਟ ਕੀਤੀ ਵੀ ਇਹਨਾਂ ਨੇ ਲਾਪਰਵਾਹੀ ਨਾਲ ਇਹਦੀ ਮੌਤ ਹੋਈ, ਇਹਨਾਂ ਇਲਾਜ ਨਹੀਂ ਕਰਾਇਆ। ਠੀਕ ਹੈ ਜੀ। ਇਸ ਕਰਕੇ ਇਹਨਾਂ ਨੂੰ ਆਪਣਾ ਹੁਣ ਉਹਨਾਂ ਨੇ ਕੰਪਲੇਂਟ ਕੀਤੀ, ਇਹਨਾਂ ਨੂੰ ਕਿਹਾ ਵੀ ਆਪਣਾ ਤੁਸੀਂ ਚਾਹੇ ਤੇ ਉਹਨਾਂ ਨਾਲ ਜੇ ਤੁਸੀਂ ਦੋਵੇਂ ਤਰ੍ਹਾਂ ਸਹਿਮਤ ਆ ਤੇ ਫਿਰ ਤੁਸੀਂ ਆਪਣਾ ਲਾਸ਼ ਤੇ ਜਿਹੜੀ ਸੰਸਕਾਰ ਕਰ ਸਕਦੇ ਹੋ।
ਇਹ ਜਿਹੜੀ ਦੂਸਰੀ ਪਾਰਟੀ ਹੈ, ਉਹ ਕੀ ਸੰਸਕਾਰ ਨਹੀਂ ਹੋਣ ਦੇ ਰਹੀ ਜਾਂ?
ਨਹੀਂ ਜੀ, ਉਹ ਨਹੀਂ ਕੁਛ ਹੋਣ ਦੀ। ਉਹਦੇ ਵੀ ਇਹਨਾਂ ਨੇ ਲਾਪਰਵਾਹੀ ਨਾਲ ਮਾਰਿਆ, ਇਹਨਾਂ ਦੇ ਬਣਦੀ ਜਿਹੜੀ ਬਣਦੀ ਕਾਰਵਾਈ ਕਰੋ।
ਉਹ ਇਲਜ਼ਾਮ ਲਗਾਇਆ ਗਿਆ।
ਹਾਂਜੀ, ਇਲਜ਼ਾਮ ਲਗਾਇਆ ਵਾ।
ਠੀਕ ਹੈ।
ਕਾਰਵਾਈ ਕਰੋ ਬੋਲਦੇ ਨਹੀਂ। ਤੇ ਇਹਨਾਂ ਨੂੰ ਕਿਹੋ ਗਿਆ ਵੀ ਜੇ ਉਹ ਵੀ ਨਾਲ ਕਾਰਵਾਈ ਕਹਿੰਦੇ, ਨਾਲ ਇਹ ਵੀ ਇਹਨਾਂ ਮੰਗ ਰੱਖੀ ਆ ਵੀ ਸਾਨੂੰ ਸੰਸਕਾਰ ਤੇ ਲਿਜਾਇਆ ਜਾਵੇ ਤੇ ਸਾਨੂੰ ਵੀ ਇਹਦਾ ਮੂੰਹ ਵਿਖਾਇਆ ਜਾਵੇ ਅੰਤਮ ਸਮੇਂ ਤੇ। ਇਹ ਸਾਨੂੰ ਕਹਿੰਦੇ ਵੀ ਦੂਸਰੀ ਧਿਰ ਸਾਨੂੰ ਨਾ ਤੇ ਸੰਸਕਾਰ ਤੇ ਸਾਨੂੰ ਜਾਣ ਦਿੰਦੀ ਆ ਤੇ ਨਾ ਸਾਨੂੰ ਉਹਨਾਂ ਮੂੰਹ ਹੀ ਆਪਣੇ ਵਿਖਾਉਂਦੀ ਆ। ਜੇ ਦੋਵੇਂ ਤਰ੍ਹਾਂ ਇਹ ਇਸ ਸੰਬੰਧੀ ਸਹਿਮਤ ਹੋਏ ਤੇ ਫਿਰ ਇਹਨਾਂ ਦੀ ਸਹਿਮਤੀ ਨਾਲ ਇਹਨਾਂ ਦਾ ਸੰਸਕਾਰ ਕਰਾਇਆ ਜਾਊਗਾ।
ਨਹੀਂ, ਜਿਹੜੇ ਮ੍ਰਿਤਕ ਦੇ ਪਰਿਵਾਰਾਂ ਨੇ ਕਿਹਾ ਕਿ 40 ਸਾਲਾਂ ਬਾਅਦ ਕਿੱਦਾਂ ਯਾਦ ਆ ਗਈ?
ਨਹੀਂ ਜੋ ਮ੍ਰਿਤਕ ਦੇ ਪਰਿਵਾਰਾਂ 40 ਸਾਲ ਹੁਣ ਇਹਨਾਂ ਨੂੰ ਪਤਾ ਹੋਊਗਾ ਜਾਂ ਉਹਨਾਂ ਨੂੰ ਪਤਾ।
40 ਸਾਲ ਅਸੀਂ ਪੂਰੀ ਸੇਵਾ ਕੀਤੀ ਹੈ।
ਹਾਂ ਬਿਲਕੁਲ, ਹਾਂਜੀ ਬਿਲਕੁਲ।
ਅੱਜ ਉਹਨੂੰ 40 ਸਾਲਾਂ ਬਾਅਦ ਕਿੱਦਾਂ ਯਾਦ ਆ ਗਈ?
ਉਹਦੀ ਪਤਨੀ ਤੇ ਹੈਗੀ ਫਿਰ ਨਾ ਉਹਦੀ ਜੀ, ਉਹਨਾਂ ਨੇ ਕਿਹਾ ਮੇਰੇ ਨਾਲ ਨਹੀਂ, ਇਹਨਾਂ ਨੇ ਮੈਨੂੰ ਲਾਗੇ ਆਉਣ ਤਾਂ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਹੋ ਰਹੀ ਹੈ?
ਸਾਡੇ ਕੋਲ ਇਹੋ ਵੀ ਜੇ ਤੇ ਦੋਵੇਂ ਤਰ੍ਹਾਂ ਦੀ ਸਹਿਮਤੀ ਨਾਲ ਸੰਸਕਾਰ ਹੁੰਦਾ ਵਾ, ਦੋਵੇਂ ਤਰ੍ਹਾਂ ਸਹਿਮਤ ਆ, ਫਿਰ ਤੇ ਠੀਕ ਹੈ ਸਾਨੂੰ।